ਜਿਹੜੀ ਸਾਡੀ ਖਾਣੇ ਦੀ ਜ਼ਰੂਰਤ ਆ, ਉਹ ਦਿਨੋਂ ਦਿਨ ਘਟਦੀ ਜਾਣ ਡਈ ਆ, ਕਿਉਂਕਿ ਜਿਹੜਾ ਸਾਡਾ ਸਰੀਰ ਆ ਉਹ ਕਾਰਬਨ ਬੇਸਡ ਜਿਹੜੀ ਬੋਡੀ ਆ ਉਹਦੇ ਤੋਂ ਕ੍ਰਿਸਟਲਾਈਨ ਸਟਰਕਚਰ ਦੇ ਵੱਲ ਬਦਲਦਾ ਪਿਆ ਵਾ। ਇਸ ਕਰਕੇ ਕਈ ਲੋਕ ਆ ਜਿਵੇਂ 4-5 ਸਾਲ ਪਹਿਲਾਂ ਤਿੰਨ ਟਾਈਮ ਖਾਣਾ ਖਾਂਦੇ ਸੀ, ਹੁਣ ਲਗਭਗ ਉਹਨਾਂ ਦਾ ਖਾਣਾ ਇੱਕ ਟਾਈਮ ਰਹਿ ਗਿਆ। ਕਈ ਵਾਰ ਤਾਂ ਇੱਕ ਟਾਈਮ ਖਾਣਾ ਵੀ ਬੜਾ ਭਾਰੀ ਭਾਰੀ ਲੱਗਦਾ ਵਾ, ਕਿਉਂਕਿ ਜਿਹੜੀ ਸਾਡੇ ਖਾਣੇ ਦੀ ਜ਼ਰੂਰਤ ਆ ਉਹ ਸਾਡੀ ਇਹਨਾਂ ਊਰਜਾਵਾਂ ਤੋਂ ਹੀ ਹੋਣੀ ਸ਼ੁਰੂ ਹੋ ਗਈ ਹੈ। ਪਰ ਅਸੀਂ ਫਿਰ ਵੀ ਉਹ ਪੁਰਾਣੇ ਵਾਲੇ ਸਿਸਟਮ ਨੂੰ ਛੱਡਣ ਨਹੀਂ ਡੇ ਵੀ ਸਾਨੂੰ ਇੰਨੇ ਇੰਨੇ ਟਾਈਮ 'ਤੇ ਖਾਣਾ ਹੀ ਚਾਹੀਦਾ ਵਾ, ਸਾਨੂੰ ਤੱਤਾਂ ਦੀ ਜ਼ਰੂਰਤ ਆ, ਕਿਉਂਕਿ ਜਿਹੜੇ ਤੱਤਾਂ ਦੀ ਜ਼ਰੂਰਤ ਵੀ ਸੀ ਉਹ ਵੀ ਪਹਿਲਾਂ ਵਾਲੇ ਟਾਈਮ 'ਤੇ ਸੀ, ਹੁਣ ਉਹ ਘਟਦੀ ਜਾਣ ਡਈ ਆ। ਉਹ ਇੱਦਾਂ ਘਟਦੀ ਹੀ ਘਟਦੀ ਹੀ ਜਾਣੀ ਆ। ਜਿਵੇਂ ਜਿਵੇਂ ਸੋਲਰ ਫਲੇਅਰ ਵੱਧਦੀ ਜਾਣੀ ਆ ਅਤੇ ਸਾਡਾ ਜਿਹੜਾ ਸਰੀਰ ਆ ਪੰਜਵੀਂ ਡਿਮੈਂਸ਼ਨ ਦੇ ਲਈ ਤਿਆਰ ਹੋਈ ਜਾਣਾ, ਉਸੇ ਤਰ੍ਹਾਂ ਸਾਡੇ ਖਾਣੇ ਦੀ ਜ਼ਰੂਰਤ ਲਗਾਤਾਰ ਹੀ ਘਟਦੀ ਜਾਣੀ। ਇਹ ਘਟਦੇ ਘਟਦੇ ਇੱਕ ਟਾਈਮ ਆਉਣਾ ਸਾਨੂੰ ਉੱਕਾ ਹੀ ਜ਼ਰੂਰਤ ਹੀ ਨਹੀਂ ਪੈਣੀ ਖਾਣੇ ਦੀ। ਫਿਰ ਇਹਨਾਂ ਹੀ ਊਰਜਾਵਾਂ ਤੋਂ ਸਾਰੀ ਸਾਨੂੰ ਜ਼ਰੂਰਤ ਪੂਰੀ ਹੋ ਜਾਣੀ। ਹਾਂ, ਉਹ ਟਾਈਮ 'ਤੇ ਅਸੀਂ ਖਾਵਾਂਗੇ ਜੇ ਸਾਡਾ ਮਨ ਕਰੂਗਾ। ਇਸ ਕਰਕੇ ਸਾਨੂੰ ਉਹਦੇ ਲਈ ਤਿਆਰ ਵੀ ਹੋਣਾ ਚਾਹੀਦਾ। ਇਹ ਨਹੀਂ ਵੀ ਇਹਨੂੰ ਅਸੀਂ ਇਗਨੋਰ ਕਰੀ ਜਾਈਏ ਵੀ ਸਾਨੂੰ ਤਿੰਨ ਟਾਈਮ 'ਤੇ ਖਾਣਾ ਹੀ ਚਾਹੀਦਾ ਵਾ, ਇਹ ਇੰਨੀ ਜ਼ਰੂਰਤ ਨਹੀਂ ਹੈ ਅਤੇ ਸਾਨੂੰ ਤੱਤਾਂ ਦੀ ਜ਼ਰੂਰਤ ਹੀ ਰਹਿੰਦੀ ਹੈ, ਇਹ ਵੀ ਇੰਨੀ ਜ਼ਰੂਰਤ ਨਹੀਂ ਹੈ, ਇਹਨੂੰ ਵੀ ਬਾਹਰ ਕੱਢਣਾ ਪੈਣਾ। ਇਸ ਕਰਕੇ ਖਾਣੇ ਦਾ ਮਨ ਕਰਦਾ ਵਾ ਫਿਰ ਖਾਓ, ਜਿੰਨੀ ਭੁੱਖ ਆ ਉਹਦੇ ਨਾਲੋਂ ਘੱਟ ਖਾਓ ਅਤੇ ਹੋ ਸਕਦਾ ਤਾਂ NDS system ਵੀ ਅਪਣਾ ਸਕਦੇ ਹੋ, ਨਿਊ ਡਾਈਟ ਸਿਸਟਮ, ਜਿਹਦੇ ਅੰਦਰ ਰਾਅ ਫੂਡ, ਲਿਕੁਇਡ ਡਾਈਟ ਦੇ ਨਾਲ ਐਨੀਮਾ ਕਰ ਸਕਦੇ ਹਾਂ। ਅਤੇ ਇਹ ਵੀ ਕਿਸੇ ਦੀ ਮਤਲਬ ਜਿਹਨੂੰ ਜਿਹੜਾ ਕਰਦਾ ਪਿਆ ਵਾ, ਪ੍ਰੋਫੈਸ਼ਨਲ ਹੈ, ਉਹਦੇ ਅੰਦਰ ਜਾ ਕੇ ਅਤੇ ਇਹਦੀ ਅਸੀਂ ਕਰ ਸਕਦੇ ਹਾਂ ਪ੍ਰੈਕਟਿਸ। ਅਤੇ ਇਸ ਤਰ੍ਹਾਂ ਜਿਹੜੀ ਜ਼ਰੂਰਤ ਹੈ ਸਾਡੀ ਘਟਦੀ ਪਈ ਆ ਅਤੇ ਇਹ ਉਹ ਯਾਨੀ ਕਿ ਇਹਦੇ ਲਈ ਸਾਨੂੰ ਤਿਆਰ, ਸਾਨੂੰ ਪਤਾ ਤਾਂ ਹੋਵੇ, ਕਿਉਂਕਿ ਸਾਨੂੰ ਤਾਂ ਪਤਾ ਵਾ ਵੀ ਸਾਡੇ ਅੰਦਰੋਂ ਭਾਰੀਪਨ ਰਹਿੰਦਾ ਵਾ ਜਦੋਂ ਅਸੀਂ ਖਾਣਾ ਖਾਂਦੇ ਹਾਂ। ਅਤੇ ਜੇ ਅਸੀਂ ਖਾਣਾ ਖਾਣੀ ਘਟਾ ਦਈਏ, ਰਾਤ ਦਾ ਖਾਣਾ ਮਤਲਬ ਬੰਦ ਕਰ ਦਈਏ, ਫਿਰ ਉਹ ਫਾਇਦਾ ਲੱਗਦਾ ਸਾਨੂੰ ਅੰਦਰੋਂ। ਪਰ ਉਹਦਾ ਸਾਨੂੰ ਪੂਰਾ ਕਾਰਨ ਨਹੀਂ ਪਤਾ ਲੱਗਣ ਡਿਆ ਵੀ ਇੱਦਾਂ ਕਿਉਂ ਹੋਣ ਡਿਆ, ਕਿਉਂਕਿ ਸਾਡਾ ਸਰੀਰ ਬਦਲਣ ਡਿਆ। ਜੇ ਇਸ ਸਾਈਕਲ ਦੇ ਵਿੱਚੋਂ ਆਪਣੀ ਧਰਤੀ ਲੰਘਦੀ ਪਈ ਆ, ਉਸ ਊਰਜਾਵਾਂ ਦੇ ਨਾਲ ਸਾਡਾ ਸਰੀਰ ਦੀ ਜਿਹੜੀ ਜ਼ਰੂਰਤ ਆ ਉਹ ਘਟਦੀ ਪਈ ਆ ਖਾਣੇ ਦੇ ਉੱਪਰ। ਇਸ ਕਰਕੇ ਅਸੀਂ ਮਤਲਬ ਵੀ ਉਹਨੂੰ ਘਟਾ ਵੀ ਸਕਦੇ ਹਾਂ ਅਤੇ ਇਹ ਸੋਚਣ ਦੀ ਲੋੜ ਨਹੀਂ ਵੀ ਖਾਣਾ ਨਾ ਖਾਵਾਂਗੇ ਤਾਂ ਅਸੀਂ ਮਰ ਜਾਂਗੇ ਅਤੇ ਸਾਡੀ ਜ਼ਰੂਰਤ ਪੂਰੀ ਨਹੀਂ ਹੋਣੀ ਤੱਤਾਂ ਦੀ। ਉਹ ਪੁਰਾਣੇ ਟਾਈਮ ਦੀ ਗੱਲਾਂ ਵਾ ਅਤੇ ਹੁਣ ਉਸ ਪਾਸੇ ਇੰਨਾ ਜ਼ਿਆਦਾ ਜਾਣ ਦੀ ਲੋੜ ਨਹੀਂ ਹੈ। ਅਤੇ ਇਹਦੇ ਲਈ ਤਿਆਰ ਹੋਣਾ ਚਾਹੀਦਾ ਵਾ, ਜੋ ਵੀ ਨਵਾਂ ਸਭ ਕੁਝ ਆਉਂਦੀ ਜਾਣਕਾਰੀ ਉਹਦੇ ਲਈ ਤਿਆਰ ਹੋ ਅਤੇ ਉਹਨੂੰ ਅਪਣਾਉਣ ਦੇ ਲਈ ਹੋ ਸਕਦਾ ਜਿੰਨੀ ਜ਼ਿਆਦਾ ਛੇਤੀ ਹੋਏ ਉਨਾ ਜ਼ਿਆਦਾ ਅਪਣਾਇਆ ਜਾਏ।